ਪੰਜਾਬ ਸਰਕਾਰ ਦੇ ਵੱਲੋਂ ਵਿਰਾਸਤੀ ਖੇਡਾਂ ਜੋ ਕਿ ਬਲਦਾਂ ਦੀਆਂ ਹੋਣ, ਕੁੱਤਿਆਂ ਦੀਆਂ ਹੋਣ, ਘੋੜਿਆਂ ਦੀਆਂ ਹੋਣ, ਤਾਂ ਉਸ ਨੂੰ ਲੈ ਕੇ ਜਿਹੜੀਆਂ ਪਹਿਲਾਂ ਪਾਬੰਦੀਆਂ ਲੱਗੀਆਂ ਹੋਈ ਸੀ, ਤਾਂ ਪੰਜਾਬ ਸਰਕਾਰ ਨੇ ਇੱਕ ਨਿਵੇਕਲਾ ਫੈਸਲਾ ਕੀਤਾ ਪੰਜਾਬ ਦੇ ਹੱਕ ਦੇ ਵਿੱਚ, ਖਿਡਾਰੀਆਂ ਦੇ ਹੱਕ ਦੇ ਵਿੱਚ। ਕਹਿੰਦੇ ਜੀ ਵਿਰਾਸਤੀ ਖੇਡਾਂ ਨੂੰ ਦੁਬਾਰਾ ਜਿਹੜੀ ਮਨਜ਼ੂਰੀ ਹੈ ਉਹ ਦੇ ਦਿੱਤੀ ਗਈ, ਤਾਂ ਉਸ ਨੂੰ ਲੈ ਕੇ
ਵੀ ਹੈ ਜੀ ਸਾਡੇ।
ਇਹ ਜਿਹੜੇ ਸਾਰੇ ਟੀਮ ਹੈ ਸਾਡੀ, ਇਹ ਬਲਦਾਂ ਵਾਲੀ ਹੈ।
ਹਾਂਜੀ,
ਇਹ ਬਲਦਾਂ ਵਾਲੇ ਵੀਰ ਸਾਡੇ ਕੁੱਤੇ ਵੀ ਰੱਖਦੇ, ਕਬੂਤਰ ਵੀ ਇਹੀ ਰੱਖਦੇ, ਘੋੜੇ ਵੀ ਇਹੀ ਰੱਖਦੇ।
ਠੀਕ ਹੈ, ਘੋੜੇ ਵੀ ਰੱਖਦੇ ਆ।
ਸਭ ਨੂੰ ਆਪਣਾ ਆਪਣਾ ਅਲੱਗ-ਅਲੱਗ ਸ਼ੌਂਕ ਹੈ। ਜੇ ਦੋ ਬਲਦ ਹੈ ਤਾਂ ਦੋ ਕੁੱਤੇ ਵੀ ਹੈ, ਤਾਂ 20 ਕਬੂਤਰ ਵੀ ਹੈ, ਦੋ ਘੋੜੇ ਵੀ ਹੈ।
ਹੂੰ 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 ਹੂੰ
ਜਾਣੀ ਕਿ ਸਾਰੇ ਆਪਣੇ ਭਰਾ ਸਾਰੇ ਹਰ ਇੱਕ ਚੀਜ਼ ਰੱਖੀ ਹੋਈਆਂ। ਹੁਣ ਹਰਸ਼ ਹੈ ਮੁੰਡਾ, ਇਹ ਆਪ ਚਾਬਕ ਵੀ ਹੈ, ਇਹਨਾਂ ਬਲਦ ਵੀ ਰੱਖੇ ਹੋਏ ਆ, ਘੋੜੇ ਵੀ ਰੱਖੇ ਹੋਏ, ਕਬੂਤਰ ਵੀ ਹੈ, ਕੁੱਤੇ ਵੀ ਹੈ।
ਹੂੰ
ਆ ਹੁਣ ਗੱਡੀ ਦੇ ਵਿੱਚ ਤੁਹਾਨੂੰ ਦਿਖਾ
ਨੌਜਵਾਨ ਮੁੰਡਾ ਨਾਲੇ।
ਬਹੁਤ ਵੱਡਾ ਉਪਰਾਲਾ ਜੀ, ਬਹੁਤ ਵੱਡਾ ਇੱਕ ਪੰਜਾਬ ਦੇ ਉੱਪਰ ਜਿਹੜਾ ਬੋਝ ਤਾ, ਖੇਡਾਂ ਬੰਦ ਤੀਆਂ, ਪਰਚੇ ਹੋ ਜਾਂਦੇ ਤੇ ਜੇ ਕੋਈ ਗਲਤੀ ਨਾਲ ਭਜਾਉਂਦਾ ਤਾਂ ਉਹਨੂੰ ਆਪ ਸਰਕਾਰ ਨੇ ਜ਼ਿੰਮੇਵਾਰੀ ਨਾਲ, ਆਪਣੀ ਜ਼ਿੰਮੇਵਾਰੀ ਨਾਲ ਇਹ ਮੇਲਾ ਖੁਲਾਇਆ ਉਹਨਾਂ ਨੇ।
ਹੂੰ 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 ਕਹਿੰਦੇ ਹਾਂਜੀ
ਸਾਡੀ। ਇਹ ਜਿਹੜੇ NRI ਭਰਾ ਏ ਸਾਡੇ, ਜਿਹੜੇ ਜਾਂ ਕਿੱਲਾ ਰਾਏਪੁਰ ਹੁੰਦੀ ਹੈ ਜੀ, ਜਨਵਰੀ ਲਾਸਟ, ਫਰਵਰੀ ਦਾ ਪਹਿਲਾ ਹਫ਼ਤਾ, ਇਹ ਸਾਰੇ ਭਰਾ ਜਿਹਨੇ ਬਲਦਾਂ ਵਾਲੇ ਸ਼ੌਕੀਨ ਆ, ਉੱਥੇ ਹੀਟਾਂ ਹੁੰਦੀਆਂ, ਬਹੁਤ ਖਿੱਚ ਦਾ ਕੇਂਦਰ ਬਣਦਾ ਜੀ ਉੱਥੇ।
ਹਾਂਜੀ। ਹੂੰ ਹੂੰ
ਤਾਂ ਉਹ ਸਾਰੇ ਹੀ ਆਪਣੇ ਬਾਹਰ ਤੋਂ ਟਿਕਟਾਂ ਲਾ ਕੇ ਸਾਰੇ ਉਰੇ ਆਉਂਦੇ, ਮਿੰਨੀ ਓਲੰਪਿਕ ਦੇ ਵਿੱਚ ਹਿੱਸਾ ਲੈਣ ਆਉਂਦੇ ਉਰੇ।
ਮਿੰਨੀ ਓਲੰਪਿਕ ਵੀ ਕਿਹਾ ਜਾਂਦਾ।
ਫਿਰ ਉਹਨਾਂ ਨੂੰ ਇੱਕ ਕਿਸਮ ਦਾ ਜਿਵੇਂ ਵਿਆਹ ਦੇ ਵਿੱਚ ਆਉਂਦੇ ਨਾ ਛੁੱਟੀ, ਉਹ ਵਿਆਹ ਮੰਗੂਏ ਉਰੇ ਆਉਂਦੇ ਆ ਵੀ ਅਸੀਂ ਇੱਕ ਕਿਸਮ ਦਾ ਉੱਥੇ ਵਿਆਹ ਕਰਕੇ ਆਉਣਾ।
ਚਾਹ ਹੁੰਦਾ। ਹਾਂਜੀ, ਇਹ ਵਿਰਾਸਤੀ ਖੇਡ ਆ, ਬਲਦਾਂ ਦੀ ਖੇਡ ਦੇ ਉੱਪਰ ਗੱਲ ਕਰਦੇ ਆ, ਕਿੰਨਾ ਕੁ ਖਰਚਾ ਆ ਜਾਂਦਾ?
ਹਾਂਜੀ,
ਕਿਉਂਕਿ ਜੇ ਗੱਲ ਕਰੀਏ ਇੱਕ ਜੋੜੀਆਂ ਭਜਾਉਂਦੇ ਨੇ, ਬਹੁਤ ਮਿਹਨਤ ਵੀ ਹੁੰਦੀ ਹੈ, ਬੜੀ ਖੁਰਾਕ ਮਤਲਬ ਕਿ ਖਿਲਾਉਣੀ ਪੈਂਦੀ ਹੈ ਬਲਦਾਂ ਨੂੰ ਵੀ।
ਇਹ ਬਹੁਤ ਔਖੇ ਆ ਜੀ ਜਿਹੜਾ ਬਲਦ ਪਾਲਣਾ ਜੀ। ਪਹਿਲਾਂ ਬੱਚਾ ਲਿਆਉਣਾ ਪੈਂਦਾ ਮੰਡੀ ਤੋਂ ਜਾ ਕੇ ਜੀ ਬਾਹਰ ਤੋਂ, ਫਿਰ ਉਹ ਛੋਟਾ ਪਾਲਣਾ ਪੈਂਦਾ, ਬਦਾਮ, ਘਿਓ, ਮੱਖਣੀ, ਦੁੱਧ, ਅਲਸੀ, ਦੈੜ ਖਿਲਾ ਕੇ ਜੀ।
ਹਾਂ, ਹੂੰ
ਯਾਨੀ ਬੱਚਿਆਂ ਨਾਲੋਂ ਤਾਂ ਜੀ ਵੱਧ ਮਿਹਨਤ ਆਉਂਦੀ ਹੈ ਜੀ।
ਮਿਹਨਤ ਆਉਂਦੀ ਹੈ।
ਜਿਵੇਂ ਇੱਕ ਭਲਵਾਨ ਤਿਆਰ ਕਰਨਾ, ਉਵੇਂ ਹੀ ਬਲਦ ਤਿਆਰ ਕਰਨਾ ਜੀ।
ਹੂੰ ਪਹਿਲਾਂ ਇੱਕ ਵੀਡੀਓ ਵੀ ਆ ਰਹੀ ਸੀ, ਕਹਿੰਦੇ ਵੀ ਬਾਹਰ ਵੀ ਕਬੂਤਰਾਂ ਦੀ ਬਾਜ਼ਾਂ ਹੁੰਦੀਆਂ ਬਾਹਰਲੀ ਕੰਟਰੀਆਂ ਦੇ ਵਿੱਚ ਵੀ,
ਹਾਂਜੀ, ਹੁੰਦੀਆਂ ਜੀ। ਇਸ ਟਾਈਮ ਕੈਨੇਡਾ 'ਚ ਚੱਲਦੀਆਂ ਜੀ ਬਾਜ਼ੀਆਂ ਕਬੂਤਰਾਂ ਦੀਆਂ।
ਕੈਨੇਡਾ ਚੱਲ ਰਹੀ ਹੈ।
ਹਾਂਜੀ, ਸਰੀ ਵਗੈਰਾ ਆਸਟ੍ਰੇਲੀਆ 'ਚ ਹੁੰਦੀਆਂ ਜੀ।
ਹੂੰ
ਹੁਣ ਉੱਥੇ ਠੰਡ ਆ ਜੀ, ਜਦ ਆਪਾਂ ਠੰਡ ਹੋਊਗੀ ਉੱਥੇ ਉਦੋਂ ਗਰਮੀ ਹੁੰਦੀ ਹੈ।
ਹੂੰ ਮਤਲਬ ਕਿ ਵਿਰਾਸਤ ਨੂੰ ਤਾਂ ਜਦੋਂ ਸੀਜ਼ਨ ਦਾ ਟਾਈਮ ਹੁੰਦਾ, ਜਿਹੜੇ NRI ਬਣੇ ਵੀਰ ਹੈ ਭਰਾ, ਉਹ ਇੱਥੇ ਆਣ ਕੇ ਕਈ ਵਾਰ ਭਜਾਉਂਦੇ ਵੀ ਆਪ ਖੁਦ, ਕਿਉਂਕਿ ਉਹਨਾਂ ਨੇ ਰੱਖੇ ਹੋਏ ਨੇ ਇੱਥੇ।
ਉੱਥੇ ਫਿਰਦੇ ਆ ਜੀ। ਹਾਂਜੀ ਹਾਂਜੀ, ਉਹ ਟਿਕਟਾਂ ਖਰਚ ਕੇ ਜੀ ਮਹਿੰਗੇ ਭਾਅ ਦੀਆਂ ਸਪੈਸ਼ਲ ਇੱਥੇ ਆ ਕੇ ਬਲਦਾਂ ਦੀਆਂ ਖੇਡਾਂ ਦੇਖਣ ਵਾਸਤੇ ਆਉਣੇ ਆ ਜੀ।
ਹਾਂ, ਹੂੰ
ਜਿਹੜੇ NRI ਵੀਰ ਆ ਉਹ ਬਲਦਾਂ 'ਚ ਆਉਣੇ ਆ ਜੀ ਸਿਆਲ 'ਚ। ਜਿਹੜੇ ਕਬੂਤਰਬਾਜ਼ NRI ਵੀਰ ਬਾਹਰ ਬੈਠੇ ਆ ਜੀ, ਉਹ ਰੋਹੀ ਦੇ ਮੌਕੇ ਬਾਜ਼ੀਆਂ ਦੇ ਟਾਈਮ ਆਉਣੇ ਆ ਜੀ।
ਹਾਂਜੀ। ਥੋੜ੍ਹੇ ਦਿਨ ਕਹਿੰਦੇ ਪਹਿਲੇ ਬੜੇ ਲੰਮੇ ਸਮੇਂ ਤੋਂ ਚੋਰੀ ਕਰਾਉਣੀ ਪੈਂਦੀ ਸੀ ਖੇਡਾਂ ਕਿਤੇ ਨਾ ਕਿਤੇ।
ਹਾਂਜੀ, ਇਹ ਚੋਰੀ ਕਰਾਉਣੀਆਂ ਪੈਂਦੀਆਂ ਸੀ ਇਹ ਹਰੇਕ ਜਿੱਥੇ ਪਿੰਡ 'ਚ ਹੁੰਦੀ ਸੀ ਉੱਥੇ ਫਿਰ ਚੋਰੀ ਕਰਾਉਣੀਆਂ ਪੈਂਦੀਆਂ ਤੀਆਂ ਜੀ।
ਹਾਂ, ਹਾਂਜੀ।
ਜਦੋਂ ਕੋਈ ਪੁਲਿਸ ਆ ਜਾਂਦੀ ਸੀ ਫਿਰ ਉੱਥੋਂ ਪਾਸੇ ਹਟਣਾ ਪੈਂਦਾ ਸੀ, ਬੰਦ ਹੁੰਦੀ ਸੀ ਖੇਡ।
ਹੂੰ
ਬਲਦਾਂ ਵਾਲੇ ਪਰੇਸ਼ਾਨ ਹੁੰਦੇ ਸੀ, ਬਲਦਾਂ ਵਾਲੇ ਪਰੇਸ਼ਾਨ ਹੁੰਦੇ ਸੀ, ਗੱਡੀਆਂ ਲੈ ਕੇ ਆਉਂਦੇ ਤੇ ਜੀ, ਉਹ ਵਾਪਸ ਮੁੜ ਕੇ ਜਾਂਦੇ ਤੇ ਜੀ, ਉੱਥੇ ਬਹੁਤ ਪਰੇਸ਼ਾਨ ਹੁੰਦੇ ਸੀ।
ਰੁਕਾਵਟਾਂ ਬਹੁਤ ਆਉਂਦੀ ਸੀਗੀਆਂ। ਹੂੰ ਹੂੰ ਤੇ ਜੇ ਗੱਲ ਕਰੀਏ।
ਪੰਜਾਬ ਸਰਕਾਰ ਦੇ ਵੱਲੋਂ ਵਿਰਾਸਤੀ ਖੇਡਾਂ ਜੋ ਕਿ ਬਲਦਾਂ ਦੀਆਂ ਹੋਣ, ਕੁੱਤਿਆਂ ਦੀਆਂ ਹੋਣ, ਘੋੜਿਆਂ ਦੀਆਂ ਹੋਣ, ਤਾਂ ਉਸ ਨੂੰ ਲੈ ਕੇ ਕਹਿੰਦੇ ਜੀ ਕਬੂਤਰਾਂ ਦੀਆਂ ਦੀ ਜਿਹੜੀਆਂ ਉਡਾਨਾਂ ਭਰੀ ਜਾਂਦੀ ਸੀ, ਤਾਂ ਉਸ ਨੂੰ ਲੈ ਕੇ ਜਿਹੜੀਆਂ ਪਹਿਲਾਂ ਪਾਬੰਦੀਆਂ ਲੱਗੀਆਂ ਹੋਈ ਸੀ, ਤਾਂ ਪੰਜਾਬ ਸਰਕਾਰ ਨੇ ਇੱਕ ਨਿਵੇਕਲਾ ਫੈਸਲਾ ਕੀਤਾ ਪੰਜਾਬ ਦੇ ਹੱਕ ਦੇ ਵਿੱਚ, ਖਿਡਾਰੀਆਂ ਦੇ ਹੱਕ ਦੇ ਵਿੱਚ। ਕਹਿੰਦੇ ਜੀ ਵਿਰਾਸਤੀ ਖੇਡਾਂ ਨੂੰ ਦੁਬਾਰਾ ਜਿਹੜੀ ਮਨਜ਼ੂਰੀ ਹੈ ਉਹ ਦੇ ਦਿੱਤੀ ਗਈ। ਤਾਂ ਉਸ ਨੂੰ ਲੈ ਕੇ ਮੋਰਿੰਡਾ ਦੇ ਵਿੱਚ ਪਹੁੰਚੇ ਆ। ਕਹਿੰਦੇ ਜੀ ਪਹਿਲਾਂ ਜਿਹੜੀਆਂ ਇਹ ਖੇਡਾਂ ਕਿਲ੍ਹਾ ਰਾਏਪੁਰ ਦੇ ਵਿੱਚ ਜਿਹੜੀ ਮਨਜ਼ੂਰੀ ਦਿੱਤੀ ਗਈ ਸੀ, ਤਾਂ ਉਸ ਤੋਂ ਬਾਅਦ ਹੁਣ ਮੌਜੂਦਾ ਸਰਕਾਰ ਨੇ ਆਲ ਓਵਰ ਪੰਜਾਬ ਦੇ ਵਿੱਚ ਖੁੱਲ੍ਹੀ ਛੂਟ ਦੇ ਦਿੱਤੀ ਗਈ। ਤਾਂ ਉਸ ਨੂੰ ਲੈ ਕੇ ਪੂਰੀ ਗੱਲਬਾਤ ਕਰਦੇ ਹਾਂ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਜੀ ਆਪਣਾ?
ਮਾਸਟਰ ਗੁਰਮੇਲ ਸਿੰਘ ਝੰਨੀਆਂ।
ਕਿਵੇਂ ਦੇਖਦੇ ਹੋ ਪੰਜਾਬ ਸਰਕਾਰ ਦੇ ਇਸ ਫੈਸਲੇ ਨੂੰ? ਕਹਿੰਦੇ ਜੀ ਪੂਰੀ ਮਨਜ਼ੂਰੀ ਦੇ ਦਿੱਤੀ ਗਈ ਖੇਡਾਂ ਨੂੰ।
ਹਾਂ, ਸਰਦਾਰ ਭਗਵੰਤ ਸਿੰਘ ਜੀ ਮਾਨ, ਮੁੱਖ ਮੰਤਰੀ ਪੰਜਾਬ ਸਰਕਾਰ, ਸਾਡੇ ਡਾਕਟਰ ਸਾਹਿਬ ਸਰਦਾਰ ਚਰਨਜੀਤ ਸਿੰਘ ਹੋਣੀ, MLA Shri Chamkaur Sahib, ਸਰਦਾਰ ਗੁਰਮੀਤ ਸਿੰਘ ਜੀ ਖੁੰਡੀਆਂ ਸਾਹਿਬ, ਸਰਦਾਰ ਕੁਲਤਾਰ ਸਿੰਘ ਜੀ ਸੰਧਵਾਂ ਸਾਹਿਬ, ਸਰਦਾਰ ਜਸਵੰਤ ਸਿੰਘ ਜੀ ਗੱਜਣ ਮਾਜਰਾ ਸਾਹਿਬ, ਹੋਰ ਸਾਰੀ ਸਮੁੱਚੀ ਆਪ ਸਰਕਾਰ ਨੇ ਇਹ ਬਹੁਤ ਵੱਡਾ ਉਪਰਾਲਾ ਜੀ, ਬਹੁਤ ਵੱਡਾ ਇੱਕ ਪੰਜਾਬ ਦੇ ਉੱਪਰ ਜਿਹੜਾ ਬੋਝ ਤਾ, ਖੇਡਾਂ ਬੰਦ ਤੀਆਂ, ਪਰਚੇ ਹੋ ਜਾਂਦੇ ਤੇ ਜੇ ਕੋਈ ਗਲਤੀ ਨਾਲ ਭਜਾਉਂਦਾ ਤਾਂ ਉਹਨੂੰ ਆਪ ਸਰਕਾਰ ਨੇ ਜ਼ਿੰਮੇਵਾਰੀ ਨਾਲ, ਆਪਣੀ ਜ਼ਿੰਮੇਵਾਰੀ ਨਾਲ ਇਹ ਮੇਲਾ ਖੁਲ੍ਹਾਇਆ ਉਹਨਾਂ ਨੇ।
ਹਾਂਜੀ, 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 ਹੂੰ, ਹਾਂਜੀ, ਹੂੰ, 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 ਕਹਿੰਦੇ
ਹੁਣ ਜਾਣੀ ਕੋਈ ਰੁਕਾਵਟ ਨਹੀਂ ਰਹੀ, ਨਾ ਬਲਦਾਂ ਪਰ ਹੈ, ਨਾ ਕੁੱਤਿਆਂ ਪਰ ਹੈ, ਨਾ ਕਬੂਤਰਾਂ ਪਰ ਹੈ, ਨਾ ਘੋੜਿਆਂ ਪਰ ਹੈ, ਨਾ ਮੁਰਗਿਆਂ ਪਰ, ਨਾ ਬਲਦਾਂ ਪਰ ਹੈ।
ਹੂੰ, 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 ਹੂੰ। ਕਹਿੰਦੇ ਜੀ ਪਹਿਲੇ ਬੜੇ ਲੰਮੇ ਸਮੇਂ ਤੋਂ ਚੋਰੀ ਕਰਾਉਣੀ ਪੈਂਦੀ ਸੀ ਖੇਡਾਂ ਕਿਤੇ ਨਾ ਕਿਤੇ।
ਹਾਂਜੀ, ਇਹ ਚੋਰੀ ਕਰਾਉਣੀਆਂ ਪੈਂਦੀਆਂ ਸੀ। ਇਹ ਹਰੇਕ ਜਿੱਥੇ ਪਿੰਡ 'ਚ ਹੁੰਦੀ ਸੀ ਉੱਥੇ ਫਿਰ ਚੋਰੀ ਕਰਾਉਣੀਆਂ ਪੈਂਦੀਆਂ ਤੀਆਂ ਜੀ।
ਹਾਂ, ਹਾਂਜੀ,
ਜਦੋਂ ਕੋਈ ਪੁਲਿਸ ਆ ਜਾਂਦੀ ਸੀ ਫਿਰ ਉੱਥੋਂ ਪਾਸੇ ਹਟਣਾ ਪੈਂਦਾ ਸੀ, ਬੰਦ ਹੁੰਦੀ ਸੀ ਖੇਡ।
ਹੂੰ,
ਬਲਦਾਂ ਵਾਲੇ ਪਰੇਸ਼ਾਨ ਹੁੰਦੇ ਸੀ, ਬਲਦਾਂ ਵਾਲੇ ਪਰੇਸ਼ਾਨ ਹੁੰਦੇ ਸੀ, ਗੱਡੀਆਂ ਲੈ ਕੇ ਆਉਂਦੇ ਸੀ ਜੀ, ਉਹ ਵਾਪਸ ਮੁੜ ਕੇ ਜਾਂਦੇ ਤੇ ਜੀ, ਉੱਥੇ ਬਹੁਤ ਪਰੇਸ਼ਾਨ ਹੁੰਦੇ ਸੀ।
ਰੁਕਾਵਟਾਂ ਬਹੁਤ ਆਉਂਦੀ ਸੀਗੀਆਂ। ਹੂੰ, ਹੂੰ। ਤੇ ਜੇ ਗੱਲ ਕਰੀਏ ਵਿਰਾਸਤੀ ਖੇਡ ਆ, ਬਲਦਾਂ ਦੀ ਖੇਡ ਦੇ ਉੱਪਰ ਗੱਲ ਕਰਦੇ ਆ, ਕਿੰਨਾ ਕੁ ਖਰਚਾ ਆ ਜਾਂਦਾ? ਕਿਉਂਕਿ ਜੇ ਗੱਲ ਕਰੀਏ ਇੱਕ ਜੋੜੀਆਂ ਭਜਾਉਂਦੇ ਨੇ, ਬਹੁਤ ਮਿਹਨਤ ਵੀ ਹੁੰਦੀ ਹੈ, ਬੜੀ ਖੁਰਾਕ ਮਤਲਬ ਕਿ ਖਿਲਾਉਣੀ ਪੈਂਦੀ ਹੈ ਬਲਦਾਂ ਨੂੰ ਵੀ।
ਇਹ ਬਹੁਤ ਔਖੇ ਆ ਜੀ ਜਿਹੜਾ ਬਲਦ ਪਾਲਣਾ ਜੀ। ਪਹਿਲਾਂ ਬੱਚਾ ਲਿਆਉਣਾ ਪੈਂਦਾ ਮੰਡੀ ਤੋਂ ਜਾ ਕੇ ਜੀ ਬਾਹਰ ਤੋਂ, ਫਿਰ ਉਹ ਛੋਟਾ ਪਾਲਣਾ ਪੈਂਦਾ, ਬਦਾਮ, ਘਿਓ, ਮੱਖਣੀ, ਦੁੱਧ, ਅਲਸੀ, ਦੈੜ ਖਿਲਾ ਕੇ ਜੀ।
ਹਾਂ, ਹੂੰ,
ਯਾਨੀ ਬੱਚਿਆਂ ਨਾਲੋਂ ਤਾਂ ਜੀ ਵੱਧ ਮਿਹਨਤ ਆਉਂਦੀ ਹੈ ਜੀ।
ਮਿਹਨਤ ਆਉਂਦੀ ਆ।
ਜਿਵੇਂ ਇੱਕ ਭਲਵਾਨ ਤਿਆਰ ਕਰਨਾ, ਉਵੇਂ ਹੀ ਬਲਦ ਤਿਆਰ ਕਰਨਾ ਜੀ, ਉਨਾ ਹੀ ਖੇਚਲਾਂ ਨਾਲ ਬਲਦ ਤਿਆਰ ਹੁੰਦਾ ਜੀ।
ਹੂੰ, ਹੂੰ,
ਫਿਰ ਕਿਤੇ ਜਾ ਕੇ ਜੀ ਉਹ ਖੇਡ 'ਚ ਐਂਟਰ ਕਰਦੇ ਆ ਜੀ।
ਐਂਟਰ ਕਰਦੇ ਆ।
ਫਿਰ ਉਹ ਆਪਣਾ ਸ਼ੌਂਕ ਆ ਜੀ, NRI ਵੀਰਾਂ ਨੂੰ ਬਾਹਰ ਬੈਠਿਆਂ ਨੂੰ ਸ਼ੌਂਕ ਆ ਬਹੁਤ ਜੀ।
ਹੂੰ, ਹਾਂ,
ਉਹ ਇੱਥੇ ਪੰਜਾਬ 'ਚ ਬੰਦੇ ਛੱਡੇ ਵੇ ਆ ਜੀ ਉਹਨਾਂ ਨੇ, ਉਹ ਬਾਹਰੋਂ ਖਰਚਾ ਭੇਜਦੇ ਆ, ਉਹ ਬਲਦ ਤਿਆਰ ਕਰਕੇ ਭਜਾਉਂਦੇ ਆ।
ਹਾਂਜੀ, ਹੂੰ।
ਸਿਰਫ ਇੱਕ ਨਾਂ ਵਾਸਤੇ ਫਿਰਦੇ ਆ ਜੀ।
ਲੱਗਦਾ ਜਦੋਂ ਸੀਜ਼ਨ ਦਾ ਟਾਈਮ ਹੁੰਦਾ, ਜਿਹੜੇ NRI ਆਪਣੇ ਵੀਰ ਆ ਭਰਾ, ਉਹ ਇੱਥੇ ਆਣ ਕੇ ਕਈ ਵਾਰ ਭਜਾਉਂਦੇ ਵੀ ਆਪ ਖੁਦ, ਕਿਉਂਕਿ ਉਹਨਾਂ ਨੇ ਰੱਖੇ ਹੋਏ ਨੇ ਇੱਥੇ।
ਹਾਂਜੀ ਹਾਂਜੀ, ਉਹ ਟਿਕਟਾਂ ਖਰਚ ਕੇ ਜੀ ਮਹਿੰਗੇ ਭਾਅ ਦੀਆਂ ਸਪੈਸ਼ਲ ਇੱਥੇ ਆ ਕੇ ਬਲਦਾਂ ਦੀਆਂ ਖੇਡਾਂ ਦੇਖਣ ਵਾਸਤੇ ਆਉਂਦੇ ਆ ਜੀ।
ਹਾਂ, ਹੂੰ,
ਜਿਹੜੇ NRI ਵੀਰ ਆ ਉਹ ਬਲਦਾਂ 'ਚ ਆਉਂਦੇ ਆ ਜੀ ਸਿਆਲ 'ਚ। ਜਿਹੜੇ ਕਬੂਤਰਬਾਜ਼ NRI ਵੀਰ ਬਾਹਰ ਬੈਠੇ ਆ ਜੀ, ਉਹ ਰੋਹੀ ਦੇ ਮੌਕੇ ਬਾਜੀਆਂ ਦੇ ਟਾਈਮ ਆਉਂਦੇ ਆ ਜੀ।
ਹਾਂਜੀ। ਥੋੜ੍ਹੇ ਦਿਨ ਪਹਿਲਾਂ ਇੱਕ ਵੀਡੀਓ ਵੀ ਆ ਰਹੀ ਸੀ, ਕਹਿੰਦੇ ਵੀ ਬਾਹਰ ਵੀ ਕਬੂਤਰਾਂ ਦੀ ਬਾਜ਼ਾਂ ਹੁੰਦੀਆਂ ਬਾਹਰਲੀ ਕੰਟਰੀਆਂ ਦੇ ਵਿੱਚ ਵੀ,
ਹਾਂਜੀ, ਹੁੰਦੀਆਂ ਜੀ। ਇਸ ਟਾਈਮ ਕੈਨੇਡਾ 'ਚ ਚੱਲਦੀਆਂ ਜੀ ਬਾਜੀਆਂ ਕਬੂਤਰਾਂ ਦੀਆਂ।
ਕੈਨੇਡਾ ਚੱਲ ਰਹੀ ਆ।
ਹਾਂਜੀ, ਸਰੀ ਵਗੈਰਾ ਆਸਟ੍ਰੇਲੀਆ 'ਚ ਹੁੰਦੀਆਂ ਜੀ, ਹੁਣ ਉੱਥੇ ਠੰਡ ਆ ਜੀ, ਜਦ ਆਪਾਂ ਠੰਡ ਹੋਊਗੀ ਉੱਥੇ ਉਦੋਂ ਗਰਮੀ ਹੁੰਦੀ ਹੈ।
ਮਤਲਬ ਕਿ ਵਿਰਾਸਤ ਨੂੰ ਕਾਇਮ ਰੱਖਣ ਲਈ ਜਿਹੜੇ ਆਪਣੇ ਪੰਜਾਬੀ ਵੀਰ ਨੇ ਇਹ ਉਪਰਾਲੇ ਕਰਦੇ ਨੇ।
ਬਹੁਤ ਜ਼ਿਆਦਾ ਉਪਰਾਲਾ ਕੀਤਾ ਜੀ ਪੰਜਾਬੀਆਂ ਨੇ। ਇੱਕ ਜੱਗੀ ਵੀਰ ਆ ਜੀ ਧੌਲ ਮਾਜਰੇ ਤੋਂ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ।
ਠੀਕ ਹੈ ਜੀ।
ਉਹ ਵੀਰ ਨੇ ਦਿਨ ਰਾਤ ਇੱਕ ਕਰਕੇ ਜੀ ਇਹ ਵਿਰਾਸਤੀ ਖੇਡ ਨੂੰ ਜਿੰਦਾ ਰੱਖਿਆ ਜੀ।
ਤੇ ਵਧੀਆ ਸਰਕਾਰ ਦੇ ਸਹਿਮਤ ਹੋ ਉਪਰਾਲੇ ਨਾਲ?
ਇਹ ਬਹੁਤ ਵਧੀਆ ਉਪਰਾਲਾ ਜੀ ਸਰਕਾਰ ਦਾ। ਸਾਰੇ ਬੈਲ ਦੜਾਕ ਵੀਰ ਹੋਰ ਜਿਹਨੇ ਵਿਰਾਸਤੀ ਖੇਡਾਂ ਨਾਲ ਜੁੜੇ ਹੋਏ ਆ, ਕੋਈ ਕੁੱਤਿਆਂ ਵਾਲਾ ਵੀਰ, ਕੋਈ ਘੋੜਿਆਂ ਵਾਲਾ, ਬਲਦਾਂ ਵਾਲਾ ਔਰ ਕਬੂਤਰਬਾਜ਼, ਸਾਰੇ ਇਸ ਵਿਰਾਸਤੀ ਖੇਡ ਨਾਲ ਬਹੁਤ ਜ਼ਿਆਦਾ।
ਤੇ ਕਿਹੜੀ ਕਿਹੜੀ ਖੇਡਾਂ ਵਾਲੇ ਆਪਣੇ ਵੀਰ ਉੱਥੇ ਇਕੱਠੇ ਹੋਏ ਅੱਜ?
ਬਲਦਾਂ ਵਾਲੇ ਆ ਜੀ ਜ਼ਿਆਦਾਤਰ।
ਜ਼ਿਆਦਾਤਰ ਬਲਦਾਂ ਵਾਲੇ।
ਹਾਂਜੀ, ਇੱਕ ਦੋ ਵਿੱਚ ਕਬੂਤਰਾਂ ਵਾਲੇ ਆ ਜੀ, ਵਿੱਚ ਕੁੱਤਿਆਂ ਵਾਲੇ ਵੀਰ ਵੀ ਆ
ਲੋਕਲ ਮੋਰਿੰਡੇ ਦੇ ਪਿੰਡਾਂ ਦੇ ਜੀ ਉਹ?
ਨਾ ਬਾਈ ਜੀ, ਜਿਹੜੇ ਸਾਰੇ ਟੀਮ ਹੈ ਸਾਡੀ, ਇਹ ਬਲਦਾਂ ਵਾਲੀ ਹੈ।
ਸਾਡੇ।
ਹਾਂਜੀ,
ਇਹ ਬਲਦਾਂ ਵਾਲੇ ਵੀਰ ਸਾਡੇ ਕੁੱਤੇ ਵੀ ਰੱਖਦੇ, ਕਬੂਤਰ ਵੀ ਇਹੀ ਰੱਖਦੇ, ਘੋੜੇ ਵੀ ਇਹੀ ਰੱਖਦੇ।
ਠੀਕ ਹੈ। ਘੋੜੇ ਵੀ ਰੱਖਦੇ ਆ।
ਸਭ ਨੂੰ ਆਪਣਾ ਆਪਣਾ ਅਲੱਗ-ਅਲੱਗ ਸ਼ੌਂਕ ਹੈ। ਜੇ ਦੋ ਬਲਦ ਹੈ ਤਾਂ ਦੋ ਕੁੱਤੇ ਵੀ ਹੈ, ਤਾਂ 20 ਕਬੂਤਰ ਵੀ ਹੈ, ਦੋ ਘੋੜੇ ਵੀ ਹੈ। ਜਾਣੀ ਕਿ ਸਾਰੇ ਆਪਣੇ ਭਰਾ ਸਾਰੇ ਹਰ ਇੱਕ ਚੀਜ਼ ਰੱਖੀ ਹੋਈਆਂ। ਹੁਣ ਹਰਸ਼ ਹੈ ਮੁੰਡਾ, ਇਹ ਆਪ ਚਾਬਕ ਵੀ ਹੈ, ਇਹਨਾਂ ਬਲਦ ਵੀ ਰੱਖੇ ਹੋਏ ਆ, ਘੋੜੇ ਵੀ ਰੱਖੇ ਹੋਏ, ਕਬੂਤਰ ਵੀ ਹੈ, ਕੁੱਤੇ ਵੀ ਹੈ। ਆ ਹੁਣ ਗੱਡੀ ਦੇ ਵਿੱਚ ਤੁਹਾਨੂੰ ਅਸੀਂ ਦਿਖਾ ਸਕਦੇ ਹਾਂ, ਇੱਕ ਕੁੱਤੀ ਲੈ ਕੇ ਆਏ ਆ, ਇਹ ਮੁੱਲ ਲੈ ਕੇ ਆਏ ਕੁੱਤੀ।
ਨੌਜਵਾਨ ਮੁੰਡਾ ਨਾਲੇ। ਹਾਂਜੀ। ਹੂੰ
ਇਹ ਜਿੰਨੇ ਵੀ ਸਾਡੇ ਭਰਾ ਹੈ ਸਾਰਿਆਂ ਨੂੰ ਸਾਰੀ ਸ਼ੌਂਕ ਹੈ ਜੀ, ਇੱਕ ਇਕੱਲਾ ਸ਼ੌਂਕ ਨਹੀਂ।
ਹੂੰ ਹੂੰ
ਇੱਕ ਇਹ ਜਿਹੜਾ ਸਾਡੀ ਖੇਡ ਹੈ ਕਿੱਲਾ ਰਾਏਪੁਰ ਦੀ, ਇਹ ਜਿਹੜੇ NRI ਭਰਾ ਹੈ ਸਾਡੇ ਜਿਹੜੇ, ਜਾਂ ਕਿੱਲਾ ਰਾਏਪੁਰ ਹੁੰਦੀ ਹੈ ਜੀ ਜਨਵਰੀ ਲਾਸਟ, ਫਰਵਰੀ ਦਾ ਪਹਿਲਾ ਹਫਤਾ, ਇਹ ਸਾਰੇ ਭਰਾ ਜਿਹਨੇ ਬਲਦਾਂ ਵਾਲੇ ਸ਼ੌਕੀਨ ਆ, ਉੱਥੇ ਹੀਟਾਂ ਹੁੰਦੀਆਂ, ਬਹੁਤ ਖਿੱਚ ਦਾ ਕੇਂਦਰ ਬਣਦਾ ਜੀ ਉੱਥੇ।
ਹਾਂਜੀ। ਹੂੰ ਹੂੰ
ਤਾਂ ਉਹ ਸਾਰੇ ਹੀ ਆਪਣੇ ਬਾਹਰ ਤੋਂ ਟਿਕਟਾਂ ਲਾ ਕੇ ਸਾਰੇ ਉਰੇ ਆਉਂਦੇ, ਮਿੰਨੀ ਓਲੰਪਿਕ ਦੇ ਵਿੱਚ ਹਿੱਸਾ ਲੈਣ ਆਉਂਦੇ ਉਰੇ।
ਮਿੰਨੀ ਓਲੰਪਿਕ ਵੀ ਕਿਹਾ ਜਾਂਦਾ।
ਫਿਰ ਉਹਨਾਂ ਨੂੰ ਇੱਕ ਕਿਸਮ ਦਾ ਜਿਵੇਂ ਵਿਆਹ ਦੇ ਵਿੱਚ ਆਉਂਦੇ ਨਾ ਛੁੱਟੀ, ਉਹ ਵਿਆਹ ਮੰਗੂਏ ਉਰੇ ਆਉਂਦੇ ਆ ਵੀ ਅਸੀਂ ਇੱਕ ਕਿਸਮ ਦਾ ਉੱਥੇ ਵਿਆਹ ਕਰਕੇ ਆਉਣਾ।
ਚਾਅ ਹੁੰਦਾ। ਹਾਂਜੀ।
ਬਹੁਤ ਉਹਨਾਂ ਨੂੰ ਖੇਡ ਜਿਹੜੇ ਸਾਡੀ ਕੋਈ ਵੀ ਖੇਡ ਹੈ, ਕਬੂਤਰ ਹੋ ਗਏ, ਕੁੱਤੇ ਹੋ ਗਏ, ਘੋੜੇ ਹੋ ਗਏ, ਬਲਦ ਹੋ ਗਏ, ਇਹ ਸਾਰੇ ਸਾਡੀਆਂ ਜਿਹੜੀਆਂ ਖੇਡਾਂ ਇਹ NRI ਦੇ ਭਰਾਵਾਂ ਤੇ ਸਾਡੀਆਂ ਜ਼ਿਆਦਾ ਚੱਲਦੀਆਂ ਜੀ।
ਪਿੱਛੇ ਜੇ ਕਬੂਤਰਾਂ ਦੇ ਹੱਕ ਦੇ ਵਿੱਚ ਵੀ ਇੱਕ ਵੱਡਾ ਇਕੱਠ ਹੋਇਆ ਸੀ ਲੱਗਦਾ ਪੰਜਾਬ ਦੇ ਵਿੱਚ ਵੀ।
ਉਹ ਹੋਇਆ ਸੀ ਆਪਣੇ ਮੁੱਲਾਂਪੁਰ ਦਾਖਾਂ ਦੇ ਨਾਲ ਹੁਸੈਨਪੁਰ ਭਨੋਟ ਜੀ, ਉਹ ਉੱਥੇ ਵੀ ਸਾਡੇ ਕਰੀਬ ਲੱਖ ਦੇ ਬੰਦੇ ਦੇ ਲਾਗ ਇਕੱਠ ਹੋਇਆ ਸੀ।
ਹਾਂਜੀ। ਹੂੰ
ਉਹ ਇਕੱਠ ਨੇ ਵੀ ਸਾਡਾ ਜਿਹੜਾ ਇੱਕ ਬਹੁਤ ਚੰਗਾ ਹੁੰਗਾਰਾ ਭਰ ਕੇ ਸਰਕਾਰ ਤੱਕ ਪਹੁੰਚਾਇਆ। ਤਦੇ ਸਰਕਾਰ ਸਾਹਿਬ ਨੇ ਸਾਡੇ, ਚਲੋ ਗੱਲਾਂ ਪਹਿਲਾਂ ਵੀ ਚੱਲਦੀਆਂ ਸੀ ਸਰਕਾਰ ਸਾਹਿਬ ਨਾਲ 2 ਸਾਲ ਤੋਂ।
ਹਾਂਜੀ।
ਇਹ ਸਾਡੀ ਜਿਹੜੀ ਖੇਡ ਹੈ 1995 ਵਿੱਚ ਪਹਿਲੀ ਖਬਰ ਲੱਗੀ ਸੀ। 1995 ਤੋਂ ਲੈ ਕੇ ਹੁਣ ਤੱਕ 30 ਸਾਲ ਅਸੀਂ ਐਦਾਂ ਹੀ ਨੱਠ ਭੱਜ ਕਦੇ ਕਰਾ ਲੀਆਂ, ਕਦੇ ਭੱਜ ਗਏ, ਕਦੇ ਨੱਠ ਗਏ, ਕਿਤੇ MLA ਸਾਹਿਬ ਨੇ ਕਹਿ ਕੇ ਚਲਾਤੀ, ਕਿਤੇ ਬੰਦ ਹੋ ਗਈਆਂ, ਐਦਾਂ ਹੀ ਚੱਲਦਾ ਰਿਹਾ ਸਾਡਾ ਕੰਮ।
ਤੇ ਲੱਗਦਾ ਬਾਈ ਬੜੀ ਦੂਰੋਂ ਦੂਰੋਂ ਲੋਕ ਆਉਂਦੇ ਆ ਨਾ, ਮਤਲਬ ਕਿ ਪੰਜਾਬ ਤੋਂ ਛੱਡੋ ਹਰਿਆਣਾ ਤੱਕ ਦੇ ਲੋਕ ਆਉਂਦੇ ਆ ਇਹਦੇ ਵਿੱਚ।
ਇਹ।
ਹਾਂਜੀ, ਬਲਦਾਂ ਮੈਂ ਕੁੱਤੇ ਰੱਖੇ ਵੇ ਜੀ।
ਕੁੱਤੇ ਰੱਖੇ ਹੋਏ ਤੁਸੀਂ?
ਹਾਂਜੀ ਹਾਂਜੀ, ਮੇਰੇ ਭਰਾ ਨੇ ਬਲਦ ਰੱਖੇ ਵੇ।
ਠੀਕ ਹੈ। ਬਲਦ ਨੇ। ਬਾਈ ਕਿਵੇਂ ਦੇਖਦੇ ਹੋ, ਕਹਿੰਦੇ ਪੰਜਾਬ ਛੱਡੋ ਵੀ ਜੇ ਪੰਜਾਬ ਦੇ ਵਿੱਚ ਖੇਡਾਂ ਹੁੰਦੀਆਂ, ਹਰਿਆਣੇ ਤੱਕ ਵੀ ਜਿਹੜੇ ਲੋਕ ਨੇ ਬਲਦ ਲੈ ਕੇ ਆਉਂਦੇ ਨੇ।
ਹਾਂਜੀ, ਆਉਂਦੇ ਆ ਜੀ।
ਠੀਕ ਹੈ।
ਹਾਂਜੀ,
ਤੇ ਕਿੰਨਾ ਕੁ ਉਤਸ਼ਾਹ ਹੁੰਦਾ ਜਦੋਂ ਉਸ ਟਾਈਮ ਜਦੋਂ ਖੇਡਾਂ ਹੁੰਦੀਆਂ?
ਬਹੁਤ ਉਤਸ਼ਾਹ ਹੁੰਦਾ ਜੀ।
ਹਾਂ, ਠੀਕ ਹੈ ਜੀ।
ਹਾਂਜੀ।
ਕਿਵੇਂ ਦੇਖਦੇ ਹੋ ਬਾਈ ਜੀ ਪੰਜਾਬ ਸਰਕਾਰ ਦੇ ਫੈਸਲੇ ਨੂੰ?
ਬਹੁਤ ਅੱਜ ਸਾਡੇ ਸਾਰੇ ਬੈਲ ਦੜਾਕ ਭਾਈਚਾਰੇ ਦੇ ਵਿੱਚ ਰਵਾਇਤੀ ਖੇਡਾਂ ਨਾਲ ਜੁੜੇ ਹੋਏ ਹਰ ਇਨਸਾਨ ਦੇ ਅੰਦਰ ਜਿਹੜੀ ਖੁਸ਼ੀ ਦੀ ਲਹਿਰ ਹੈ ਜੀ, ਅਸੀਂ ਬਹੁਤ ਜ਼ਿਆਦਾ ਖੁਸ਼ ਹਾਂ ਇਸ ਤੋਂ ਪੂਰੇ, ਕਿਉਂਕਿ ਅਸੀਂ ਆਪਣਾ ਕੰਮ ਵੀ ਜੋ ਕੋਈ ਖੇਤੀਬਾੜੀ ਨਾਲ ਜੁੜੇ ਹੋਏ ਸੰਬੰਧਿਤ ਜ਼ਿਆਦਾ ਆਪਾਂ ਆਪਣਾ ਖੇਤੀਬਾੜੀ ਦਾ ਜਿਹੜਾ ਕੰਮ ਹੈ ਉਹ ਵੀ ਜਲਦੀ ਨਿਪਟਾ ਕੇ ਫਿਰ ਅਸੀਂ ਖੇਡਾਂ 'ਚ ਜਾਣ ਦੀ ਜਿਹੜੀ ਪੂਰੀ ਤਾਂਘ ਰਹਿੰਦੀ ਹੈ।
ਖੁਸ਼ ਹੈ।
ਬਹੁਤ ਹੀ ਸਾਡੇ 'ਚ ਖੁਸ਼ੀ ਦੀ ਲਹਿਰ ਹੈ। ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ, ਅਸੀਂ ਉਹਨਾਂ ਦੇ ਫੈਸਲੇ ਤੋਂ ਬਹੁਤ ਹੀ ਖੁਸ਼ ਹਾਂ ਜਿਹੜੇ।
ਪੰਜਾਬ ਸਰਕਾਰ ਨੂੰ ਕੀ ਕਹਿਣਾ ਚਾਹੋਗੇ ਜਾਂ ਹੁਣ ਪੰਜਾਬ ਦੇ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਇਸ ਖੇਡਾਂ ਦੇ ਪ੍ਰਤੀ?
ਇਹ ਖੇਡਾਂ ਦੇ ਪ੍ਰਤੀ ਜੀ ਇਹਨਾਂ ਨਾਲ ਜੁੜੋ ਜੀ ਵੱਧ ਤੋਂ ਵੱਧ, ਜਿਨ੍ਹਾਂ ਨੂੰ ਸ਼ੌਂਕ ਆ ਜੀ ਇਹਨਾਂ ਨਾਲ ਜੁੜਨ। ਇੱਕ ਜੀ ਅਸੀਂ ਮੀਤ ਹੇਰ ਜੀ ਦਾ ਧੰਨਵਾਦ ਕਰਨਾ ਚਾਹੁੰਦੇ ਹਾਂ ਜੀ, ਉਹਨਾਂ ਨੇ ਜੀ ਵੀ ਇਹ ਵਿਰਾਸਤੀ ਖੇਡਾਂ ਦਾ ਲੋਗੋ ਬਣਵਾ ਕੇ ਜੀ ਜਿਹੜਾ ਉਦੋਂ ਇਕੱਠ ਕੀਤਾ ਜੀ ਖਾਨਪੁਰ ਭਨੋੜ, ਉਹ ਉਹਨਾਂ ਦੇ ਰਹਿਨਮਾਈ ਹੇਠ ਹੋਇਆ ਜੀ ਸਾਰਾ, ਮੀਤ ਹੇਰ ਦੀ ਰਹਿਨਮਾਈ ਹੇਠ ਜੀ, ਇਹ ਉਹਨਾਂ ਦੀ ਰਹਿਨਮਾਈ ਹੇਠ ਹੋਇਆ ਜੀ ਸਾਰਾ।
ਠੀਕ ਹੈ, ਧੰਨਵਾਦ ਜੀ। ਸੋ ਦੇਖ ਸਕਦੇ ਹੋ ਜੀ ਮੋਰਿੰਡੇ ਦੇ ਵਿੱਚ ਇਕੱਠ ਕੀਤਾ ਗਿਆ ਸੀ। ਕਹਿੰਦੇ ਜੀ ਜੋ ਐਮਐਲਏ ਨੇ ਸ੍ਰੀ ਚਮਕੌਰ ਸਾਹਿਬ ਹਲਕਾ ਦੇ ਚਰਨਜੀਤ ਸਿੰਘ ਚੰਨੀ ਹੋਣੀ ਇੱਥੇ ਪਹੁੰਚੇ ਸੀ ਤੇ ਇਹਨਾਂ ਵੱਲੋਂ ਉਹਨਾਂ ਨੂੰ ਸਨਮਾਨ ਵੀ ਕੀਤਾ ਗਿਆ, ਜਿਹੜੇ ਲੱਡੂ ਨੇ ਖਿਲਾਏ ਗਏ ਨੇ। ਤਾਂ ਉਸ ਤੋਂ ਬਾਅਦ ਦੇਖ ਸਕਦੇ ਹੋ ਖੁਸ਼ੀ ਦੀ ਲਹਿਰ ਹੈ ਇਹਨਾਂ ਦੇ ਵਿੱਚ ਖੇਡ ਪ੍ਰੇਮੀਆਂ ਦੇ ਪ੍ਰਤੀ, ਕਿਉਂਕਿ ਵਿਰਾਸਤ ਦੇ ਜਿਹੜੀਆਂ ਖੇਡਾਂ ਨੇ ਉਹਨਾਂ ਦੇ ਨਾਲ ਜੁੜੇ ਹੋਏ ਨੇ ਬੜੇ ਲੰਬੇ ਸਮੇਂ ਤੋਂ। ਕਹਿੰਦੇ ਜੀ 1995 ਤੋਂ ਬੈਲ ਗੱਡੀ ਦੀ ਜਿਹੜੇ ਦੌੜਾਂ ਨੇ ਉਹਨਾਂ ਨੂੰ ਭਜਾਉਂਦੇ ਜਾਂਦੇ ਨੇ, ਜਿਹੜੀ ਜੋੜੀਆਂ ਹੁੰਦੀਆਂ ਕੁੱਤਿਆਂ ਦੀ ਦੌੜਾਂ ਹੋਣ ਚਾਹੇ ਕਬੂਤਰਾਂ ਦੀ ਜਿਹੜੀ ਬਾਜੀ ਹੁਣ ਪਿੱਛੇ ਜੇ ਬੰਦ ਕੀਤੀ ਸੀਗੀ, ਉਹ ਵੀ ਉਹਨਾਂ ਨੂੰ ਵੀ ਜਿਹੜੀ ਮਨਜ਼ੂਰੀ ਦੇ ਦਿੱਤੀ ਗਈ ਹੈ। ਕੈਮਰਾਮੈਨ ਅਮਨ ਦੇ ਨਾਲ KHANNA Times TV, ਧੰਨਵਾਦ ਜੀ।